ਇਹ ਕੀ ਮਾਮਲਾ ਜਿਹੜਾ ਐਕਸੀਡੈਂਟ ਹੋਇਆ ਪਤਾ ਲੱਗਾ ਕਿ ਉਹਦਾ ਕਿਹੜੀ ਗੱਡੀ ਬਹੁਤ ਜੀ ਸਾਡੇ ਪਿੰਡ ਅੱਜ ਬਹੁਤ ਮਾੜੀ ਘਟਨਾ ਵਾਪਰੀ ਅੱਜ ਕਿਉਂਕਿ ਸਾਡੇ ਪਿੰਡ ਦਾ ਦੋ ਤਰਾ ਜੋ ਕਿ ਜੀਰੇ ਨੂੰ ਜਾ ਰਿਹਾ ਸੀ ਕਨਾਲ ਕਨੌਲਜੀ ਦੇ ਕੋਲ ਗੁਰਦਿੱਤ ਜਾਲ ਦੇ ਕੋਲ ਨਹਿਰ ਦੇ ਕੋਲ ਕੋਈ ਗੱਡੀ ਵਾਲਾ ਉਹਨੂੰ ਸਾਈਡ ਮਾਰ ਕੇ ਸੁੱਟ ਗਿਆ ਜਿਹਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਮਾਂ ਨਾਲ ਮਾਤਾ ਹੀ ਮਾਤਾ ਨੂੰ ਬਹੁਤ ਜਿਆਦੀਆਂ ਸੱਟਾਂ ਲੱਗੀਆਂ ਤੇ ਗੱਡੀ ਵਾਲਾ ਗੱਡੀ ਭਜਾ ਕੇ ਲੈ ਗਿਆ ਮਿੱਤਰ ਦਾ ਕੀ ਹੈਗਾ ਤੇ ਕਿਸ ਤਰ੍ਹਾਂ ਨਾਲ ਬਰੇਂਦਰ ਸਿੰਘ ਨਾ ਹੀ ਪਿੰਡ ਹੈਗਾ ਇਥੋਥੇ ਦਾ ਰਹਿਣ ਵਾਲਾ ਕਿਉਂਕਿ ਅੰ ਪੀੜਾ ਦੀ ਪਹਿਲੋ ਮੌਤ ਹੋਈ ਇਧਰ ਮਾਮੇ ਦੀ ਮੌਤ ਹੋਈ ਇਹ ਤੇ ਨਾਨਾ ਨਾਨੀ ਨੇ ਆਪਦੇ ਕੋਲ ਲੈ ਆਂਦਾ ਸੀ ਚੱਲਾਦਾ ਸਾਰਾ ਬਾਨ ਨੇ ਉਹ ਅੱਜ ਜਿਹੜਾ ਉਹ ਵੀ ਅੱਜ ਸਾਰਾ ਜਿਹੜਾ ਟੁੱਟ ਗਿਆ ਸਾਡੇ ਪਿੰਡ ਅੱਜ ਬਹੁਤ ਜਿਆਦੀ ਦੁੱਖदाई ਖਬਰ ਤੇ ਕਿਥੇ ਜਾ ਰਿਹਾ ਸੀ ਇਹ ਜੀ ਚਾ ਮੁਖਸਰ ਸਾਹਿਬ ਚੱਲੇ ਸੀ ਕੋਈ ਮਰਗ ਹੋਈ ਸੀ ਉੱਥੇ ਉਹਦੇ ਵਾਸਤੇ ਚੱਲੇ ਜੀਰਿਆਂ ਨਾਲ ਬਾਸਤੇ ਚੜਨਾ ਹੈ ਇੱਥੋਂ ਇਹ ਮੋਟਰਸਾਈਕਲ ਲੈ ਕੇ ਚੱਲੇ ਵੀ ਛੇ ਵਾਲੀ ਬਾਸਤੇ ਚੜਨਾ ਸੁਬਾਹ ਸਾ 5 ਸਵਾ 5 ਵਜੇ ਦੀ ਗੱਲ ਹੈ ਜੀ ਵੱਲਾ ਗੱਡੀ ਵੀ ਘੱਟਿਆ ਨਹੀਂ ਗੱਡੀ ਵਾਲ ਦਾ ਬੈਂਪਰ ਇੱਥੇ ਡਿੱਗ ਪਿਆ ਜੀ ਗੱਡੀ ਵਾਲਾ ਗੱਡੀ ਵਝਾ ਕੇ ਲੈ ਗਿਆ ਜੀ ਐਈ ਪ੍ਰਸ਼ਾਸਨ ਤੋਂ ਮੰਗ ਕਰਦੀ ਆ ਵੀ ਜਿੰਨੇ ਗੱਡੀ ਮਾਰੀ ਆ ਉੱਤੇ ਕੜੜੀ ਤੇ ਗੱਡੀ ਸਜ਼ਾ ਹੋਣੀ ਚਾਹੀਦੀ ਆ ਅਤੇ ਇਹਨਾਂ ਗਰੀਬਾਂ ਦੇ ਬਾਰੇ ਸੋਚਣਾ ਕੁਝ ਨਾ ਕਮਾਉਣ ਵਾਲਾ ਰਹੇਗਾ ਨਾ ਕੋਈ ਘਰ ਆ ਨਾ ਕੁਝ ਨਹੀਂ ਇਹਨਾਂ ਦੀ ਮਦਦ ਕੀਤੀ ਜਾਵੇ ਵਾਦ ਤੋਂ ਵਾਦ ਜਿੰਨੇ ਵੀ ਸਰਕਾਰ ਨੂੰ ਚਾਹੀਦੀ ਮਦਦ ਕੀਤੀ ਜਾਵੇ ਅਤੇ ਜੋ ਸਾਰਾ ਹੀ ਸਾਰਾ ਵਿਚਾਰਾ ਖੁੱਸ ਗਿਆ ਅੱਜ ਕੱਖੋ ਹਾਲੇ ਹੋ ਗਿਆ ਜੀ ਬਿਰਜੀ ਕੀ ਨਾ ਨਾ ਤੇ ਜਿਹੜੀ ਅੱਜ ਘਟਨਾ ਹੋਈ ਏ ਮੇਰਾ ਨਾਮ ਜੀ ਹਰਵਿੰਦਰ ਸਿੰਘ ਆ ਸਾਨੋ ਬਰਿਆਮ ਸਿੰਘ ਇਹ ਹੀ ਆਪਣਾ ਜਿਹੇ ਮੁੰਡੇ ਦੀ ਡੈਥ ਹੋਈ ਏ ਆਪਣਾ ਭਾਂਜਾ ਜੀ ਇਹਨਾਂ ਦਾ ਪਿੰਡ ਹੈਗਾ ਜੀ ਸੋਥਾ ਜ਼ਿਲ੍ਹਾ ਮੁਕਸਾ ਸਾਹਿਬ ਦੇ ਵਿੱਚ ਪੈਂਦਾ ਇਹਦੇ ਪਿਤਾ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਕਾਫੀ ਆਪਾਂ ਤਕਰੀਬਨ 8-10 ਸਾਲ ਤੋਂ ਹੀ ਆਪਣੇ ਕੋਲ ਹੀ ਰਹਿ ਰਿਹਾ ਸੀਗਾ ਤੇ ਅੱਜ ਇਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਕਿਤੇ ਮਰਗ ਹੋਈ ਸੀ ਉੱਥੇ ਚੱਲੇ ਸੀਗੇ ਤੇ ਤਕਰੀਬਨ 5:20 ਤੋਂ 25 ਮਿੰਟ ਦਾ ਟਾਈਮ ਆ ਵੀ ਉੱਥੇ ਇੱਕ ਸਿਲਵਾ ਰੰਗ ਦੀ ਸਕੋਲ ਵੀ ਹੋਈ ਆ ਪਾਗੋਗਾ ਸਾਈਡ ਤੋਂ ਜਿਹੜੀ ਇਹਨਾਂ ਨੂੰ ਮੰਨ ਕੇ ਚੱਲੇ ਵੀ ਆਪਦੀ ਸਾਈਡ ਸਹੀ ਜਾ ਰਹੀ ਹੈ ਉਹਨਾਂ ਨੂੰ ਹਟ ਕਰਕੇ ਇੱਥੋਂ ਨਿਕਲ ਗਿਆ ਤੇ ਮੁੰਡੇ ਦੀ ਮੌਕੇ ਦੀ ਡੈਥ ਹੋ ਗਈ ਹੈ ਜੀ ਕਿ ਮਾਂ ਕਰਦੇ ਸਰਕਾਰ ਮੰਗ ਸਰਕਾਰ ਤੋਂ ਇਹੀ ਕਰਦੇ ਕਿ ਇਹ ਦੋਛੀਆਂ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਵਾ ਇਸ ਕਰਕੇ ਸਾਡਾ ਘਰ ਖਾਲੀ ਹੋ ਗਿਆ ਇੱਕ ਤਾਂ ਉਹਨਾਂ ਦੇ ਕੜੀ ਤੋਂ ਕੜੀ ਹੁਣ ਸਜ਼ਾ ਮਿਲਣੀ ਚਾਹੀਦੀ ਆ ਦੂਜਾ ਵੀ ਇਹਨਾਂ ਦੇ ਹੁਣ ਸਿਰ ਦਾ ਕੋਈ ਵੀ ਹਸਾਰਾ ਨਹੀਂ ਰਹਿ ਗਿਆ ਵੀ ਆਵਦਾ ਨਾਨਾ ਨਾਨੇ ਦੇ ਪਹਿਲਾਂ ਮਾਮੇ ਦੀ ਦਤ ਹੋ ਗਈ ਸੀਗੀ ਤੇ ਮਾਮੇ ਦੀ ਦਤ ਤੋਂ ਬਾਅਦ ਬੜੀ ਦੀ ਦਤ ਹੋ ਗਈ ਇਹਦੇ ਦੀ ਉਸ ਤੋਂ ਬਾਅਦ ਇਹਨਾਂ ਨੂੰ ਇੱਥੇ ਲੈ ਕੇ ਆਂਦਾ ਸੀ ਨਾ ਤੇ ਇਹਨਾਂ ਨੂੰ ਪੁੱਛੋ ਆਪਦੇ ਜੋ ਵੀ ਦਾਦਾ ਪਰਿਵਾਰ ਆ ਦਾਦਕਾ ਪਰਿਵਾਰ ਉੱਥੋਂ ਉਹਨਾਂ ਦੀ ਕੋਈ ਹੱਲਤ ਨਹੀਂ ਸੀ ਹੁੰਦੀ ਉਸ ਤੋਂ ਬਾਅਦ ਇਹਨਾਂ ਨੂੰ ਇੱਥੇ ਲਿਆ ਆਂਦਾ ਸੀ ਇਹ ਆ ਤੁਹਾਡਾ ਨਾ ਵਾਪਰ ਗਿਆ ਜੀ ਇੱਥੇ ਆ ਕੇ ਨਹੀਂ ਵੀ ਮੁੰਡੇ ਦੀ ਤਕਰੀਬ ਨੂੰ 18 ਤੋਂ 19 ਸਾਲ ਹੋ ਗਈ ਜੀ ਹਾਂਜੀ ਆਪਣਾ ਭਾਂਜਾ ਜੀ ਸਰ ਜਿਹੜਾ ਕਲੋਨੀ ਲੱਗੇ ਐ ਸਿੱਪੜ ਹੋਇਆ ਉਹ ਵਿੱਚ ਕੀ ਤਰਕੀਤੀ ਆ ਜੀ ਦੇ ਵਿੱਚ ਇੱਕ ਬੇਟਾ ਤੇ ਉਹਦੀ ਮਾਂ ਅਤੇ ਉਸਦੇ ਮਗਰ ਉਹਦਾ ਨਾਨਾ ਮੋਟਰਸ ਦੋ ਮੋਟਰਸਾਈਕਲਾਂ ਤੇ ਜਾ ਰਹੇ ਸੀ ਤੇ ਅੱਗੋਂ ਇੱਕ ਤੇਜ਼ ਰਫ਼ਤਾਰ ਸਕਾਰਪਿਓ ਗੱਡੀ ਆ ਕੇ ਟਕਰਾ ਗਈ ਜਿਸ ਨਾਲ ਉਹ ਜਿਹੜੇ ਮਾਂ ਪੁੱਤ ਜਿਹੜੇ ਮੋਟਰਸਾਈਕਲ ਤੋਂ ਥਲੇ ਡਿੱਗ ਪਏ ਤੇ ਮਾਂ ਦੇ ਸੱਟਾਂ ਲੱਗੀਆਂ ਤੇ ਜਿਹੜਾ ਬੇਟਾ ਸੀਗਾ ਉਹ ਉੱਥੇ ਮੌਕੇ ਤੇ ਉਹਦੀ ਮੌਤ ਹੋ ਗਈ ਕੀ ਗੱਲ ਹੁੰਦੀ ਹੁਣ ਮੁਕੱਦਮਾ ਦਰਜ ਕਰਕੇ ਜਿਹੜੀ লাশ ਪੁਸ਼ਪਾਟਮਸ ਤੇ ਪੇ ਦਿੱਤੀ ਹੈ ਅਤੇ ਕੈਮ ਸੀਸੀਟੀਵੀ ਕਵਰੇਜ ਦੇਖੇ ਜਾ ਰਹੇ ਆ ਤਾਂ ਗੱਡੀ ਟ੍ਰੇਸ ਕਰਕੇ ਇਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ